ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਆਪਾਂ ਵਧੀਏ ਤਾਂ ਅਮਰੀਕਾ ਦੇ ਵਿੱਚ Asylum ਗ੍ਰਾਂਟ ਹੋਣ ਦੀ ਜਿਹੜੀ ਰੇਸ਼ੋ ਆ, ਉਹ ਕਾਫੀ ਘਟ ਗਈ ਹੋਈ ਹੈ। ਇੱਕ ਤਾਂ ਇਹਦੇ ਵਿੱਚ ਜਿਹੜਾ ਆਪਾਂ ਸਰਚ ਕੀਤਾ ਹੈਗਾ, ਇਹਦੇ ਵਿੱਚ ਤਾਂ ਇਹ ਹੈਗਾ ਕਿ ਕੇਸ ਦਰ ਕੇਸ, ਕਿਉਂਕਿ ਤੁਹਾਡਾ ਕੇਸ ਵੀ ਸੇਮ, ਮੇਰਾ ਵੀ ਸੇਮ, ਮੇਰੇ ਦੋਸਤ ਦਾ ਵੀ ਸੇਮ, ਮੇਰੇ ਰਿਸ਼ਤੇਦਾਰ ਦਾ ਵੀ ਸੇਮ, ਇੱਕੋ ਲੈਟਰ ਲਾ ਕੇ ਜਦੋਂ ਬਾਰ-ਬਾਰ ਉਹਨਾਂ ਉਹ ਚੀਜ਼ਾਂ ਰਿਪੀਟ ਹੋ ਰਹੀਆਂ ਨੇ, ਇੱਕ ਤਾਂ ਉਹ ਕਾਰਨ ਲੱਗ ਰਿਹਾ। ਤੇ ਦੂਜਾ ਜਿਹੜਾ ਇਮੀਗ੍ਰੇਸ਼ਨ ਨੂੰ ਲੈ ਕੇ ਜੋ ਟਰੰਪ ਸਾਹਿਬ ਦੀਆਂ ਨੀਤੀਆਂ ਹੈਗੀਆਂ ਨੇ, ਜਿਸ ਤਰੀਕੇ ਦੇ ਨਾਲ ਖਾਸ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ ਨੇ ਕਿ ਕੇਸ ਵਾਲੇ ਹੁਣ ਪਾਸ ਨਹੀਂ ਕਰਨੇ ਹੈਗੇ, ਤਾਂ ਉਹਦਾ ਕਰਕੇ ਹੁਣ ਵੱਡੀ ਗਿਰਾਵਟ ਜਿਹੜੀ ਆ Asylum ਲੈਣ ਵਾਲਿਆਂ ਦੀ ਗਿਣਤੀ ਦੇ ਵਿੱਚ ਦਰਜ ਕੀਤੀ ਗਈ ਹੈ।
ਆ ਬਿਲਕੁਲ ਚੰਦ ਸਾਹਿਬ, Asylum ਐਪਲੀਕੇਸ਼ਨ ਅਪਰੂਵਲ ਰੇਟਿੰਗ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਤੇ ਘਟੀ ਹੈ। ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਸਰੋਤ ਇਹ ਦੱਸਦੇ ਆ ਕਿ ਤਕਰੀਬਨ ਤੀਹ ਪਰਸੈਂਟ ਦਸੰਬਰ ਤੱਕ ਇਹ ਰੇਟਿੰਗ ਜਿਹੜੀ ਡਾਊਨ ਚਲੇ ਗਈ ਸੀ।
ਦੋ ਹਜ਼ਾਰ ਪੱਚੀ?
ਦੋ ਹਜ਼ਾਰ ਪੱਚੀ ਦਸੰਬਰ ਤੱਕ।
ਅੱਛਾ, ਠੀਕ ਹੈ।
ਪਰ ਜਦੋਂ ਦਾ ਦੋ ਹਜ਼ਾਰ ਛੱਬੀ ਚੜ੍ਹਿਆ ਤੇ ਪਾਸਿੰਗ ਰੇਟ ਜਿਹੜੀ ਹੈ ਬਹੁਤ ਥੱਲੇ ਨੂੰ ਜਾ ਰਹੀ ਹੈ। ਕੋਈ ਸਰੋਤ ਇੱਥੋਂ ਤੱਕ ਦੱਸਦੇ ਆ ਕਿ ਇਹ ਚਾਲੀ ਤੋਂ ਪੰਜਾਹ ਪਰਸੈਂਟ ਥੱਲੇ ਜਾ ਚੁੱਕੀ ਹੈ।
ਹੂੰ
ਪਰ ਵੱਖ-ਵੱਖ ਜੇ ਆਪਾਂ ਵਕੀਲਾਂ ਦੀ ਗੱਲ ਕਰਦੇ ਹਾਂ ਤੇ ਵਕੀਲਾਂ ਦਾ ਇਹ ਮੰਨਣਾ ਆ ਕਿ ਬਹੁਤ ਵੱਡੇ ਪੱਧਰ ਤੇ ਕੇਸ ਜਿਹੜੇ ਆ ਡਿਨਾਈ ਹੋ ਰਹੇ ਆ।
ਹੂੰ
ਜਿਹੜੇ ਕਹਿ ਲਓ ਕਿ ਇੱਕ ਤਾਂ ਜਿਹੜੇ ਜੱਜ ਹੈਗੇ ਆ ਉਹ ਬਦਲੇ ਗਏ ਆ, ਜਿਹੜੇ ਵਧੀਆ ਜੱਜ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ। ਤੁਹਾਨੂੰ ਪਤਾ ਹੀ ਆ ਸੈਨ ਫਰਾਂਸਿਸਕੋ ਦੇ ਵਿੱਚ ਤਕਰੀਬਨ ਦਸ ਬਾਰਾਂ ਜੱਜ ਜਿਹੜੇ ਆ ਉਹ ਫਾਇਰ ਕਰ ਦਿੱਤੇ ਗਏ ਸੀਗੇ ਪਿਛਲੇ ਸਾਲ।
ਜੀ ਹੂੰ
ਉਹ ਇਸੇ ਕਰਕੇ ਰੇਟਿੰਗ ਜਿਹੜੀ ਘਟੀ। ਤੇ ਜਿਹੜੇ ਨਵੇਂ ਜੱਜ ਲਾਏ ਗਏ ਆ ਜਾਂ ਤਾਂ ਉਹ ਕਹਿ ਲਓ ਕਿ ਨਵੇਂ ਆ ਹਜੇ, ਉਹਨਾਂ ਦਾ ਐਕਸਪੀਰੀਅੰਸ ਘੱਟ ਆ। ਪਰ ਦੂਸਰੇ ਪਾਸੇ ਇਹ ਵੀ ਮੰਨਿਆ ਜਾ ਰਿਹਾ ਕਿ ਜਿਹੜੇ ਸਰਕਾਰੀ ਵਕੀਲ ਹੈ ਉਹਨਾਂ ਨੂੰ ਖਾਸ ਤੌਰ ਤੇ ਜਿਹੜੇ ਆਈਸ ਦੇ ਵਕੀਲ ਹੈ ਜਾਂ ਇਮੀਗ੍ਰੇਸ਼ਨ ਦੇ ਵਕੀਲ ਹੈ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਤੁਸੀਂ ਵੱਧ ਤੋਂ ਵੱਧ ਜਿਹੜੇ ਇਹ ਕੇਸ ਜਿਹੜੇ ਆ ਇਹ ਡਿਨਾਈ ਕਰਨੇ ਆ, ਜੱਜ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਵੇ।
ਹੂੰ ਅੱਛਾ
ਤੇ ਕਈ ਹੋਰ ਕਾਰਨ ਵੀ ਹੈ, ਜਿਹੜਾ ਇੱਕ ਦੋ ਤੁਸੀਂ ਵੀ ਦੱਸਿਆ ਕਿ ਸਟੋਰੀਆਂ ਸੇਮ ਹੁੰਦੀਆਂ, ਜਿਹੜੇ ਕੇਸ ਹੈ ਜਦੋਂ ਉਹ ਅਦਾਲਤ ਵਿੱਚ ਜਾਂਦੇ ਆ ਤੇ ਸਾਰਿਆਂ ਦੀ ਸਟੋਰੀ ਜਿਹੜੀ ਹੈ ਸਿਮਿਲਰ ਹੁੰਦੀ ਹੈ, ਤੇ ਉਹਦੇ ਨਾਲ ਵੀ ਜਿਹੜੇ ਹੁਣ ਕਈ ਜੱਜ ਜਿਹੜੇ ਆ ਕਹਿੰਦੇ ਵੀ ਇਹ ਤਾਂ ਸਾਰੇ ਇੱਕੋ ਹੀ ਗੱਲਬਾਤ ਕਰੀ ਜਾਂਦੇ ਆ।
ਜੀ।
ਤੇ ਹੁਣ ਤੁਹਾਨੂੰ ਯਾਦ ਹੋਣਾ ਕਿ ਕਈ ਵਾਰੀ ਤਾਂ ਜਿਹੜੇ ਮੈਡੀਕਲ ਪੇਪਰ ਲਾਏ ਹੁੰਦੇ ਆ ਉਹ ਇੰਡੀਆ ਤੋਂ ਤਕਰੀਬਨ ਸੇਮ ਹੀ ਹਸਪੀਟਲ ਤੋਂ ਕਈ ਇੱਕੋ ਹੀ ਤਰ੍ਹਾਂ ਦੇ ਲੋਕ ਪੇਪਰ ਬਣਾਈ ਜਾਂਦੇ ਆ। ਸੋ ਉਹ ਜਿਹੜੇ ਉਹ ਸ਼ੱਕ ਦੇ ਘੇਰੇ ਚ ਆਉਂਦੇ ਆ ਤੇ ਫਿਰ ਬਾਕੀਆਂ ਦੇ ਪੇਪਰ ਵੀ ਜਿਹੜੇ ਉਹ ਖਰਾਬ ਹੁੰਦੇ ਆ।
ਹੂੰ
ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੈਗੀਆਂ। ਤੇ ਬਾਕੀ ਝੰਡ ਸਾਹਿਬ ਜਿਹੜਾ ਨਾ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਖਤੀ ਕੀਤੀ ਗਈ ਹੈ।
ਹੂੰ
ਮੰਨਣਾ ਇਹ ਹੈ ਕਿ ਟਰੰਪ ਸਾਹਿਬ ਜਾਂ ਟਰੰਪ ਪ੍ਰਸ਼ਾਸਨ ਕਹਿ ਲਓ ਜਾਂ ਇਮੀਗ੍ਰੇਸ਼ਨ ਵਿਭਾਗ ਕਹਿ ਲਓ, ਵੱਡੇ ਪੱਧਰ ਤੇ ਜਿਹੜਾ ਆ Asylum ਦੀਆਂ ਐਪਲੀਕੇਸ਼ਨਾਂ ਨੂੰ ਡਿਨਾਈ ਕਰਨਾ ਚਾਹੁੰਦਾ।
ਹੂੰ
ਹੁਣ ਤੁਸੀਂ ਦੇਖੋ ਜਦੋਂ ਉਹਨਾਂ ਦਾ ਮਨ ਹੀ ਬਣਾ ਲਿਆ ਕਿ ਇਹਨਾਂ ਦੇ ਜਿਹੜੇ ਕੇਸ ਹੈ ਡਿਨਾਈ ਕਰਨੇ ਆ, ਯਾਨੀ ਕਿ ਫੇਲ ਕਰਨੇ ਆ, ਤਾਂ ਫਿਰ ਤੁਸੀਂ ਤਾਂ ਕੀ ਕਰ ਸਕਦੇ?
ਹੂੰ
ਤੇ ਹੁਣ ਇਹਦੇ ਵਿੱਚ ਬਹੁਤ ਵੱਡੀ ਗਿਰਾਵਟ ਆਈ ਆਈ ਹੈਗੀ ਆ ਤੇ ਕਾਫੀ ਵਕੀਲ ਜਿਹੜੇ ਆ ਆਪੋ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਦੱਸ ਰਹੇ ਆ ਕਿ ਹੁਣ ਪਿਛਲੇ ਸਾਲ ਵਾਂਗੂ ਇੰਨੇ ਕੇਸ ਪਾਸ ਨਹੀਂ ਹੋ ਰਹੇ।
ਹੂੰ ਜੀ ਜੀ
ਤੇ ਇੱਥੋਂ ਤੱਕ ਵੀ ਹੈ ਕਿ ਜਿਹੜੇ ਲੋਕ, ਅੱਗੇ ਕੀ ਹੁੰਦਾ ਸੀਗਾ ਕਿ ਤੁਹਾਨੂੰ ਜਿਹੜੀ ਅਪੀਲ ਹੈ ਨਾ, ਉਹ ਤੁਸੀਂ ਤੀਹ ਕੁ ਦਿਨਾਂ ਦੇ ਵਿੱਚ ਕਰ ਸਕਦੇ ਸੀਗੇ।
ਹੂੰ
ਹੁਣ ਇਹ ਵੀ ਵੇਖਣ ਨੂੰ ਆ ਰਿਹਾ ਕਿ ਅਪੀਲ ਦਾ ਟਾਈਮ ਜਿਹੜਾ ਸਿਰਫ ਦਸ ਕੁ ਦਿਨ ਦਾ ਦਿੱਤਾ ਜਾਂਦਾ ਪਿਆ।
ਜਿਨ੍ਹਾਂ ਦੇ ਫੇਲ ਹੋ ਜਾਂਦੇ।
ਹਾਂਜੀ, ਤੇ ਜੇ ਤੁਸੀਂ ਓਨੇ ਕੁ ਟਾਈਮ ਦੇ ਵਿੱਚ ਵਿੱਚ ਕੇਸ ਅੱਗੇ ਅਪੀਲ ਕਰਦੇ ਆ ਜਾਂ ਕੀ ਕਰਦੇ ਆ, ਤੇ ਹੁਣ ਇਹ ਮੈਨੂੰ ਤਾਂ ਲੱਗਦਾ ਇਹਨਾਂ ਨੇ ਅਪੀਲ ਪੂਲ ਵੀ ਨਹੀਂ ਮੰਨਣੀ ਜੇ ਤਾਂ, ਕਿਉਂਕਿ ਕੁਝ ਖਬਰਾਂ ਇਹ ਆ ਰਹੀਆਂ ਕਿ ਟਰੰਪ ਪ੍ਰਸ਼ਾਸਨ ਇਹ ਸੋਚ ਰਿਹਾ ਕਿ ਇਹ ਜਿਹੜੀ ਡੈਪੋਟੇਸ਼ਨ ਦੀ ਜਿਹੜੀ ਗਿਣਤੀ ਹੈ ਡਬਲ ਕਿੱਦਾਂ ਕੀਤੀ ਜਾਵੇ, ਨੰਬਰ ਡਬਲ ਕਿੱਦਾਂ ਕਿੱਦਾਂ ਕੀਤਾ ਜਾਵੇ।
ਓਕੇ। ਹੂੰ ਉਹ ਉਹ ਤਾਂ ਉਹ ਤਾਂ ਲੱਗੇ ਹੀ ਹੋਏ ਨੇ ਡਬਲ ਕਰਨ ਤੇ, ਪਰ ਦੂਜੀ ਚੀਜ਼ ਇਹ ਵੀ ਹੈ ਨਾ, ਤੁਸੀਂ ਦੇਖੋ ਕਿ ਜਿਨ੍ਹਾਂ ਨੇ Asylum ਗ੍ਰਾਂਟ ਦੀ ਅਰਜ਼ੀ ਦਿੱਤੀ ਹੈਗੀ ਹੈ, ਉਹ ਕਿਸੇ ਵੇਲੇ ਜਦੋਂ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਜਿਨ੍ਹਾਂ ਦੀਆਂ ਤਰੀਕਾਂ ਨਹੀਂ ਸੀ ਆਉਂਦੀਆਂ ਤਾਂ ਵਕੀਲ ਨੂੰ ਕਹਿ ਕੇ ਉਹ ਕੋਈ ਪ੍ਰੋਸੈਸ ਚੱਲਦਾ ਹੈਗਾ, ਮੈਨੂੰ ਐਗਜ਼ੈਕਟ ਤਾਂ ਨਹੀਂ ਪਤਾ ਹੈਗਾ, ਕਹਿੰਦੇ ਕਿ ਤਰੀਕ ਆਪਾਂ ਮੰਗਵਾ ਪਵਾ ਲਈ ਹੁੰਦੀ ਸੀ ਕਿ ਫਾਈਨਲ ਤਰੀਕ ਪੈ ਜਾਂਦੀ ਹੁੰਦੀ ਸੀ। ਤੇ ਹੁਣ ਵਕੀਲ ਖੁਦ ਕਹਿ ਰਹੇ ਕਿ ਭਾਈ ਫਾਈਨਲ ਤਰੀਕ ਰਹਿਣ ਦਿਓ, ਇਹਨਾਂ ਦਾ ਪਤਾ ਨਹੀਂ ਕਿਹੜੇ ਪਾਸੇ ਮੁੜ ਜਾਣਾ, ਤੁਹਾਨੂੰ ਕਿਤੇ ਡਿਪੋਰਟ ਨਾ ਕਰੇ, ਜਿੱਦਾਂ ਜਿੱਦਾਂ ਦਾ ਸਮਾਂ ਚੱਲ ਰਿਹਾ ਥੋੜ੍ਹੀ ਦੇਰ ਰੁਕ ਜਾਓ ਹਜੇ।
ਬਿਲਕੁਲ ਇਹ ਝੰਡ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਵਕੀਲ ਤਾਂ ਹੁਣ ਇਹ ਕਹਿੰਦੇ ਆ, ਹੁਣ ਤੇ ਜਿਹੜਾ ਕਲਾਇੰਟ ਆ ਉਹ ਖੁਦ ਵਕੀਲ ਨੂੰ ਫੋਨ ਕਰਕੇ ਕਹਿ ਰਿਹਾ ਕਿ ਵਕੀਲ ਸਾਹਿਬ ਮੇਰੀ ਤਰੀਕ ਜੇ ਜਿੱਥੇ ਨਹੀਂ ਪੈਂਦੀ ਤਾਂ ਰਹਿਣ ਦਿਓ ਹਜੇ, ਜੇ ਅੱਗੇ ਹੁੰਦੀ ਤਾਂ ਅੱਗੇ ਕਰ ਲਿਓ।
ਹੂੰ
ਪਰ ਵਕੀਲ ਹੁਣ ਅੱਗੇ ਆਪਣੇ ਆਪ ਤਾਂ ਤਰੀਕ ਕਰ ਨਹੀਂ ਸਕਦੇ, ਕਿਉਂਕਿ ਮੰਨ ਲਓ ਜੇ ਉਹ ਕਹਿੰਦੇ ਆ ਤਾਂ ਜੱਜ ਕਹੂਗਾ ਨਹੀਂ ਭਾਈ ਮੈਂ ਤਾਂ ਸੇਮ,
ਜੀ। ਹਾਂ, ਮੈਨੂੰ ਨਾਂ ਚੇਤੇ ਆ ਗਿਆ, ਮੋਸ਼ਨ ਕਹਿੰਦੇ ਸ਼ਾਇਦ ਉਹਨੂੰ, ਮੋਸ਼ਨ ਫਾਈਲ ਕਰਦੇ।
ਹਾਂ ਮੋਸ਼ਨ ਫਾਈਲ ਕਰਦੇ ਆ ਤੇ ਮਤਲਬ ਕਿ ਉਹਨੂੰ ਐਕਸਪੀਡਾਈਟ ਵਿੱਚ ਪਾਉਂਦੇ ਆ ਕਿ ਜੇ ਛੇਤੀ ਹੋ ਜਾਵੇ।
ਹੂੰ
ਪਰ ਗੱਲ ਇਹ ਹੈ ਨਾ ਵੀ ਝੰਡ ਸਾਹਿਬ, ਹੁਣ ਹਰ ਕੋਈ ਬੰਦਾ ਡਰਿਆ ਹੋਇਆ। ਹੁਣ ਤਾਂ ਵਕੀਲ ਹੀ ਤੁਹਾਡੀ ਕਹਿਣ ਮੁਤਾਬਕ ਖੁਦ ਕਹਿੰਦੇ ਆ ਕਿ ਜੇ ਭਾਈ ਤੂੰ ਲੱਕੀ ਆ, ਜੇ ਤੇਰੀ ਤਰੀਕ ਅੱਜ ਅੱਗੇ ਆ, ਅੱਗੇ ਪੈ ਗਈ ਆ ਜਾਂ ਨਹੀਂ ਹਜੇ ਪਈ, ਤੇ ਆਰਾਮ ਦੇ ਨਾਲ ਟਿਕਿਆ ਰਹਿ ਵੀ ਜਦ ਤੱਕ ਆ ਪ੍ਰਸ਼ਾਸਨ ਜਿਹੜਾ ਬਦਲ ਨਹੀਂ ਜਾਂਦਾ ਜਾਂ ਕੁਝ ਇਹਦੇ ਵਿੱਚ।
ਅੱਗੇ ਪਈ। ਹੂੰ ਹੂੰ ਇੱਕ ਦੋ ਇੱਕ ਦੋ ਚੀਜ਼ਾਂ ਵਕੀਲਾਂ ਦੇ ਨਾਲ ਅਸੀਂ ਰਾਬਤੇ 'ਚ ਰਹਿੰਦੇ ਆ, ਇੰਟਰਵਿਊਆਂ ਕਰਦੇ ਰਹਿੰਦੇ ਆ। ਵਕੀਲ ਬੜੀ ਸ਼ਿਕਾਇਤ ਕਰਦੇ ਚੋਗਾਵਾਂ ਸਾਹਿਬ, ਆਪਣੇ ਜਿਹੜੇ ਬੰਦੇ ਆ ਨਾ, ਕਹਿੰਦੇ ਜੀ ਟੱਪ ਟੱਪ ਕੇ ਆ ਤਾਂ ਗਏ ਸਰਪੰਚ ਮੁਲਕ ਦੇ ਵਿੱਚ, ਕਹਿੰਦੇ ਪੰਜਾਬੀ ਦੇ ਵਿੱਚ ਸਾਡੇ ਬੰਦਿਆਂ ਨੂੰ ਸਟੋਰੀ ਲਿਖਣੀ ਨਹੀਂ ਆਉਂਦੀ, ਇੰਗਲਿਸ਼ ਤਾਂ ਇਹਨਾਂ ਨੇ ਕੀ ਲਿਖਣੀ ਹੈ। ਇਹ ਬਹੁਤ ਵੱਡਾ ਇੱਕ ਕੁਐਸਚਨ ਮਾਰਕ ਹੈਗਾ ਸਾਡੇ ਬੰਦਿਆਂ ਦੇ ਉੱਪਰ ਕਿ ਤੁਸੀਂ ਜੇਕਰ ਅਮਰੀਕਾ ਦੇ ਵਿੱਚ ਆਏ ਆ, ਕਿਉਂਕਿ ਬਾਰਡਰ ਟੱਪ ਕੇ ਕਿਹੜਾ ਉੱਥੇ ਕੁਆਲੀਫਿਕੇਸ਼ਨ ਕਿਸ ਨੇ ਚੈੱਕ ਕਰਨੀ ਸੀ, ਕਿਸ ਨੇ ਬੀਕਾਮ ਕੀਤੀ, ਕਿਸੇ ਨੇ ਬੀਏ ਕੀਤੀ, ਤਾਂ ਉਦੋਂ ਤਾਂ ਕੋਈ ਦਸਵੀਂ ਪਾਸ, ਪਲੱਸ ਟੂ ਪਾਸ, ਬੀਏ ਪਾਸ ਸਾਰੇ ਆ ਗਏ। ਤੇ ਜਦੋਂ ਕਹਿੰਦੇ ਸਟੋਰੀ ਲਿਖਣ ਲਈ ਕਹਿ ਦਈਦਾ ਨਾ, ਤੇ ਫਿਰ ਬੰਦਿਆਂ ਦੇ ਤਰਲੇ ਕੱਢਦੇ ਆ ਆਪਣੇ ਬੰਦੇ ਕਿ ਬਾਈ ਜੀ ਮੈਨੂੰ ਸਟੋਰੀ ਲਿਖ ਦਿਓ, ਮੈਨੂੰ ਸਟੋਰੀ ਲਿਖਣੀ ਨਹੀਂ ਆਉਂਦੀ। ਆਹ ਹਾਲਾਤ ਨੇ ਸਾਡੇ।
ਗੱਲ ਇਹ ਝੰਡ ਸਾਹਿਬ ਦੇਖੋ, ਸਟੋਰੀਆਂ ਲਿਖਦੇ ਜਾਂ ਲਿਖਵਾਉਂਦੇ ਉਹ ਹੁੰਦੇ ਆ ਜਿਨ੍ਹਾਂ ਦੇ ਨਾਲ ਕੁਝ ਨਾ ਬੀਤਿਆ ਹੋਵੇ।
ਹੂੰ
ਜਿਹੜੇ ਬੰਦੇ ਨਾਲ ਕੋਈ ਥੋੜ੍ਹੀ ਬਹੁਤੀ ਵੀ ਹੱਡ ਬੀਤੀ ਹੈਗੀ ਆ ਨਾ, ਉਹਨੂੰ ਕਿਸੇ ਨੂੰ ਦੱਸਣ ਪੁੱਛਣ ਦੀ ਲੋੜ ਨਹੀਂ ਹੁੰਦੀ। ਹੁਣ ਮੰਨ ਲਓ ਜੇ ਤੁਹਾਡੇ ਕਿਸੇ ਨੇ ਚਪੇੜ ਵੀ ਮਾਰੀ ਹੈ ਨਾ, ਸਾਰੀ ਜ਼ਿੰਦਗੀ ਭੁੱਲਦੀ ਨਹੀਂ ਕਦੋਂ, ਕਿੱਥੇ ਤੇ ਕਿਹਨੇ ਮਾਰੀ।
ਹੂੰ ਬਿਲਕੁਲ।
ਥੱਪੜ ਮਾਰਿਆ ਹੋਵੇ ਤੇ ਬੰਦੇ ਨੂੰ ਭੁੱਲਦਾ ਨਹੀਂ। ਤੇ ਜੇ ਤੁਹਾਡੇ ਨਾਲ ਕੋਈ ਜ਼ਿਆਦਤੀ ਹੋਈ ਹੈ ਇੰਡੀਆ ਦੇ ਵਿੱਚ, ਚਾਹੇ ਉਹ ਕਿਸੇ ਵੀ ਪਾਰਟੀ ਨੇ ਕੀਤੀ ਹੈ, ਚਾਹੇ ਉਹ ਕਿਸਾਨ ਸੰਘਰਸ਼ ਦੇ ਟਾਈਮ ਤੇ ਹੋਈ ਹੈ, ਜਾਂ ਕੋਈ ਜੇ ਕੋਈ ਪੱਤਰਕਾਰ ਹੈ ਜੇ ਉਹਦੇ ਨਾਲ ਹੋਈ ਹੈ, ਤੇ ਉਹ ਵੀ ਜਾਣਦਾ ਹੈ ਕਿ ਭਾਈ ਦੇਖੋ ਮੈਨੂੰ ਇਹਨਾਂ ਬੰਦਿਆਂ ਨੇ ਕਿਸ ਤਰੀਕੇ ਦੇ ਨਾਲ ਜਲੀਲ ਕੀਤਾ ਉੱਥੇ, ਹਨਾ।
ਹੂੰ ਜੀ।
ਹੁਣ ਗੱਲ ਇਹ ਹੈ ਕਿ ਚੰਨ ਸਾਹਿਬ ਦੇਖੋ, ਜਦੋਂ ਤੁਸੀਂ ਜੇ PUNJAB ਤੋਂ ਆਏ ਆ ਨਾ, ਤੇ ਇਹ ਤੁਹਾਨੂੰ ਆਪਣੀ ਨੇਟਿਵ ਲੈਂਗੁਏਜ ਦੇ ਵਿੱਚ ਉਹ ਸਟੋਰੀ ਲਿਖਣੀ ਪੈਣੀ ਹੈ।
ਹੂੰ
ਤੁਹਾਡੀ ਜਿਹੜੀ ਹੱਡ ਬੀਤੀ ਹੈ, ਸਟੋਰੀ ਦਾ ਮਤਲਬ ਕੀ ਹੈ ਕਿ ਤੁਹਾਡੀ ਹੱਡ ਬੀਤੀ, ਤੁਹਾਡੇ ਨਾਲ ਕੀ ਬੀਤਿਆ।
ਬਿਲਕੁਲ। ਉਹਨਾਂ ਦਾ ਸਵਾਲ ਇਹ ਕਿ ਪੰਜਾਬੀ 'ਚ ਲਿਖ ਕੇ ਵੀ ਨਹੀਂ ਦੇ ਸਕਦੇ ਬੰਦੇ
ਜੇ ਉਹ ਜੱਜ ਕਹਿੰਦਾ ਵੀ ਤੁਹਾਨੂੰ ਆਪਣੀ ਭਾਸ਼ਾ ਦੇ ਵਿੱਚ ਲਿਖ ਕੇ ਉਹ ਦਿਓ, ਫਿਰ ਉਹਦੀ ਜਿਹੜੀ ਹੈ ਇੰਗਲਿਸ਼ ਵਿੱਚ ਟਰਾਂਸਲੇਟ ਕੀਤੀ ਜਾਵੇ।
ਆਪਣੀ ਰਾਈਟਿੰਗ 'ਚ? ਹਾਂ, ਹੂੰ
ਕਿਉਂਕਿ ਦੇਖੋ, ਜੇ ਮੈਂ ਪੰਜਾਬੀ ਬੋਲਦਾ ਤੇ ਮੈਂ ਆਪਣੀ ਗੱਲਬਾਤ ਜਿਹੜੀ ਹੈ ਆਪਣੀ ਭਾਸ਼ਾ ਵਿੱਚ ਸਹੀ ਤਰੀਕੇ ਦੇ ਨਾਲ ਦੱਸ ਸਕਦਾ।
ਲਿਖ ਸਕਦਾ, ਹਾਂ।
ਤੇ ਜੇ ਤੁਸੀਂ ਹਿੰਦੀ ਜਾਣਦੇ ਹੋ ਤੇ ਹਿੰਦੀ 'ਚ ਲਿਖੋ, ਜੇ ਪੰਜਾਬੀ ਹੋ ਤੇ ਪੰਜਾਬੀ 'ਚ ਲਿਖੋ, ਜੇ ਤੁਸੀਂ ਗੁਜਰਾਤੀ ਹੋ ਤੇ ਗੁਜਰਾਤੀ 'ਚ ਲਿਖ ਕੇ ਤੁਹਾਨੂੰ ਦੇਣੀ ਪੈਣੀ ਹੈ। ਸੋ ਇਹ ਗੱਲ ਤੁਹਾਡੀ ਵਾਜਬ ਹੈ ਕਿ ਵਕੀਲ ਜਿਹੜੇ ਆ ਇਹ ਗੱਲ ਦੱਸਦੇ ਆ ਕਿ ਦੇਖੋ ਭਾਈ ਕਲਾਇੰਟ ਇਦਾਂ ਦੇ ਹੁੰਦੇ ਆ ਕਿ ਇਹ ਤਾਂ ਜੇ ਬੰਦਾ ਆਪਣੀ ਸਟੋਰੀ ਖੁਦ ਨਹੀਂ ਲਿਖ ਸਕਦਾ, ਖੁਦ ਨਹੀਂ ਪਤਾ, ਤੇ ਜਦੋਂ ਤੁਸੀਂ ਇੰਟਰਵਿਊ ਤੇ ਜਾਣਾ ਫਿਰ ਤੁਸੀਂ ਕਿਸੇ ਦੀ ਲਿਖੀ ਹੋਈ ਚੀਜ਼ ਨੂੰ ਘੋਟੇ ਲਾ ਲਾ ਕੇ ਤੇ ਚਲੇ ਗਏ, ਪਰ ਜਿਹੜੇ ਤੁਹਾਡੇ ਚਿਹਰੇ ਦੇ ਹਾਵ ਭਾਵ ਹੈ ਨਾ, ਫਿਰ ਉਹ ਨਹੀਂ ਹੋਣੇ ਜੋ ਤੁਸੀਂ ਆਪ ਲਿਖੀ ਹੋਈ ਚੀਜ਼ ਦੇ ਨਾਲ ਲਿਆ ਸਕਦੇ ਆ।
ਹੂੰ ਬਿਲਕੁਲ।
ਕਿਉਂਕਿ ਮੰਨ ਲਓ ਮੈਂ ਇੱਥੋਂ ਫੋਨ ਤੇ ਕੋਈ ਵੇਖ ਕੇ ਸਕ੍ਰਿਪਟ ਪੜ੍ਹਦਾ ਪਿਆ, ਮੈਂ ਉਹ ਚੀਜ਼ ਨਹੀਂ ਕਨਵੇ ਕਰ ਸਕਦਾ।
ਹੂੰ ਉਹ ਤਾਂ ਠੀਕ ਹੈ। ਗੱਲ ਗੱਲ ਆਪਾਂ ਕਿਸੇ ਹੋਰ ਪਾਸੇ ਤੋਂ ਸ਼ੁਰੂ ਕੀਤੀ, ਚੱਲ ਕਿਸੇ ਹੋਰ ਪਾਸੇ ਗਈ।
ਹਾਂਜੀ
ਮੈਂ ਦੁਬਾਰਾ ਤੁਹਾਨੂੰ ਉੱਧਰ ਮੋੜ ਕੇ ਲੈ ਆਵਾਂ ਇੱਕ ਵਾਰੀ ਕਿ ਜਿਹੜੀ ਗਿਰਾਵਟ ਦਰਜ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ?
ਹਾਂਜੀ ਹਾਂਜੀ
ਕਿਉਂਕਿ ਇੱਕ ਸਾਲ ਦਾ ਪੀਰੀਅਡ ਟਰੰਪ ਸਾਹਿਬ ਦਾ, ਤਿੰਨ ਸਾਲ ਹਜੇ ਲੰਬਾ ਅਰਸਾ ਪਿਆ ਹੈਗਾ, ਕੁਛ ਇਹਦੇ ਵਿੱਚ ਚੇਂਜਿਸ ਹੋਣ ਦੇ ਅਸਾਰ ਹੈਗੇ ਨੇ? ਤੁਹਾਡੀ ਸਮਝ ਬੂਝ ਦੇ ਮੁਤਾਬਕ ਕੀ ਕਹਿੰਦੀ ਤੁਹਾਡੀ ਸਮਝ, ਕਿਉਂਕਿ ਲੰਬਾ ਅਰਸਾ ਹੋ ਗਿਆ ਤੁਹਾਨੂੰ ਅਮਰੀਕਾ ਦੀ ਧਰਤੀ ਤੇ ਰਹਿੰਦਿਆਂ ਨੂੰ।
ਚੱਲ ਸਾਹਿਬ, ਜੇ ਆਪਾਂ ਇਸ ਟਾਈਮ ਮਾਹਿਰਾਂ ਦੀ ਗੱਲ ਮੰਨੀਏ, ਜਿਹੜੇ ਇਸ ਟਾਈਮ ਜੇ ਜੋ ਕੁਝ ਵਾਪਰ ਰਿਹਾ ਇਮੀਗ੍ਰੇਸ਼ਨ ਨੂੰ ਲੈ ਕੇ, ਟਰੰਪ ਪ੍ਰਸ਼ਾਸਨ Asylum ਨੂੰ ਖਤਮ ਕਰਨਾ ਚਾਹੁੰਦਾ।
ਹੂੰ ਅੱਛਾ,
ਇਹ ਕਹਿੰਦੇ ਆ ਕਿ Asylum ਦੇ ਜਿਹੜੀ ਇਹ ਪ੍ਰੋਵੀਜ਼ਨ ਹੈ ਨਾ, ਇਹਨੂੰ ਖਤਮ ਕਰ ਦਿਓ, ਪਰ ਖਤਮ ਕਰ ਨਹੀਂ ਸਕਦੇ।
ਠੀਕ ਹੈ।
ਅਮਰੀਕਾ ਦਾ ਇੱਕ ਕਾਨੂੰਨ ਹੈਗਾ ਹਿਊਮਨ ਰਾਈਟਸ ਵਾਸਤੇ, ਕਿਉਂਕਿ ਹਿਊਮਨ ਰਾਈਟਸ ਦਾ ਅਲੰਬੜਦਾਰ ਹੈ ਅਮਰੀਕਾ।
ਹੂੰ
ਤੁਹਾਨੂੰ ਪਤਾ ਹੈ ਕਿਤੇ ਵੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਜਿਹੜਾ ਯੂ ਐਨ ਓ ਹੈ ਉਹ ਉੱਥੇ ਐਂਟਰ ਕਰਦਾ, ਤੇ ਯੂ ਐਨ ਓ ਤੁਹਾਨੂੰ ਪਤਾ ਹੀ ਹੈ ਚੱਲਦਾ ਕਿਹਦੇ ਅੰਡਰ ਹੈ। ਤੇ ਬਾਕੀ ਗੱਲ ਹੋ ਗਈ, ਆਪਾਂ ਦੇਖਿਆ ਵੀ ਹੁਣ ਜੇ ਵੈਨਜ਼ੂਏਲਾ ਦੇ ਲੋਕਾਂ ਨਾਲ ਗਲਤ ਹੋ ਰਿਹਾ ਸੀਗਾ ਤੇ ਅਮਰੀਕਾ ਉੱਥੇ ਐਂਟਰ ਕੀਤਾ।
ਹੂੰ ਪਰ ਉਹਦੇ 'ਚ ਵੀ ਇੱਕ ਵਾਦ ਵਿਵਾਦ ਹੈਗਾ ਨਾ, ਸਹੀ ਕੀਤਾ ਠੀਕ ਹੈਗਾ।
ਜੇ ਨਹੀਂ, ਵਾਦ ਵਿਵਾਦ ਭਾਵੇਂ ਜੋ ਮਰਜ਼ੀ ਹੈ, ਉਹ ਉਹ ਵੱਖਰੀ ਗੱਲ ਹੈ।
ਹੂੰ
ਅਫਗਾਨਿਸਤਾਨ ਦੇ ਲੋਕਾਂ ਨਾਲ ਹੋ ਰਿਹਾ ਸੀ, ਇਹਨਾਂ ਨੇ ਉੱਥੇ ਐਂਟਰ ਕੀਤਾ।
ਹੂੰ ਹੂੰ
ਇਰਾਕ ਨਾਲ ਵਿੱਚ ਉੱਥੇ ਗਲਤ ਹੋ ਰਿਹਾ ਸੀ, ਇਹਨਾਂ ਨੇ ਉੱਥੇ ਐਂਟਰ ਕੀਤਾ। ਉਸ ਤੋਂ ਇਲਾਵਾ ਚਾਹੇ ਉਹ ਲੀਬੀਆ ਹੈਗਾ, ਲਿਬਨਾਨ ਹੈਗਾ, ਚਾਹੇ ਉਹ ਈਰਾਨ ਹੈਗਾ, ਉੱਥੇ ਵੀ ਹੁਣ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਇਸ ਤੋਂ ਇਲਾਵਾ ਹੋਰ ਛੋਟੇ ਛੋਟੀਆਂ ਕੰਟਰੀਆਂ ਜਿੱਥੇ ਇਹ ਐਂਟਰ ਕੀਤਾ ਇਹਨਾਂ ਨੇ, ਉਹ ਉਹਦਾ ਕਾਰਨ ਇਹ ਹੈ ਕਿ ਅਮਰੀਕਾ ਹਿਊਮਨ ਰਾਈਟਸ ਨੂੰ ਜਿਹੜਾ ਹੈਗਾ ਉਹ ਸਪੋਰਟ ਕਰਦਾ, ਤੇ ਹਿਊਮਨ ਰਾਈਟਸ ਦਾ ਮਤਲਬ ਹੁੰਦਾ ਕਿ ਜਿਹੜੇ ਲੋਕ ਆਪਣੀ ਕਿਸੇ ਕੰਟਰੀ ਦੇ ਵਿੱਚ ਰਹਿੰਦਿਆਂ ਹੋਇਆਂ ਉੱਥੋਂ ਦੇ ਸਰਕਾਰ ਦੁਆਰਾ ਜਾਂ ਉੱਥੋਂ ਦੇ ਕਿਸੇ ਗਰੁੱਪ ਦੁਆਰਾ ਜਿਹੜੇ ਟਾਰਗੇਟ ਕੀਤੇ ਜਾਂਦੇ ਆ, ਜਿਹੜੇ ਲੋਕ ਕਹਿ ਲਓ ਕਿ
ਹੂੰ ਸਿੱਧਾ ਸਿੱਧਾ ਕਹਿ ਲਈਏ ਕੋਈ ਵੀ ਬੰਦਾ ਮੁਸੀਬਤ ਦੇ ਵਿੱਚ ਹੈ ਤਾਂ ਉਹਦੀ ਜਿਹੜੀ ਰੱਖਿਆ ਕਰਨ ਦਾ ਉਹ ਅਧਿਕਾਰ ਰੱਖਦਾ ਕਿ ਮੈਂ ਇਹਦੀ ਪਰੇਸ਼ਾਨੀ ਨੂੰ ਹੱਲ ਕਰਨਾ,
ਨੰਬਰ ਦੋ, ਜੇ ਉਹ ਉਸ ਕੰਟਰੀ ਵਿੱਚੋਂ ਬੰਦਾ ਅਮਰੀਕਾ ਵਿੱਚ ਆਉਂਦਾ ਤੇ ਉਹਦਾ ਹੱਕ ਹੈ ਕਿ ਉਹ ਇੱਥੇ Asylum ਲੈ ਸਕਦਾ।
ਹੂੰ ਰੱਖਿਆ ਕਰਨਾ। ਠੀਕ ਹੈ।
ਸੋ ਇਹ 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 ਉਹਦੇ ਵਿੱਚ ਪ੍ਰੋਵੀਜ਼ਨ ਹੈਗਾ। ਸੋ ਹੁਣ ਜੇ ਇਹ ਟਰੰਪ ਪ੍ਰਸ਼ਾਸਨ Asylum ਨੂੰ ਹੀ ਖਤਮ ਕਰਨਾ ਚਾਹੁੰਦਾ ਤੇ ਤੁਸੀਂ ਹੁਣ ਆਪ ਸੋਚ ਲਓ ਕਿ ਆਉਣ ਵਾਲੇ ਟਾਈਮ ਦੇ ਵਿੱਚ Asylum ਦੀਆਂ ਐਪਲੀਕੇਸ਼ਨਾਂ ਦਾ ਕੀ ਹਾਲ ਹੋਊਗਾ ਜਾਂ ਇਹ ਕੀ ਕਰ ਸਕਦੇ ਆ, ਕਿਉਂਕਿ ਜੇ ਇਹ ਆਈਸ ਨੂੰ ਲੈ ਕੇ ਐਡੀ ਵੱਡੀ ਇਹ ਕਹਿ ਲਓ ਫੋਰਸ ਤਿਆਰ ਕਰ ਸਕਦੇ।
ਹੂੰ
ਤੁਹਾਨੂੰ ਯਾਦ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਹੁਣ ਤਾਂ ਆਈਸ ਦੀ ਪੁਲਿਸ ਜਿਹੜੀ ਹੈ ਬਣਾ ਦਿੱਤੀ ਗਈ ਹੈ, ਉਹਨਾਂ ਨੂੰ ਗੱਡੀਆਂ ਤੱਕ ਦੇ ਦਿੱਤੀਆਂ ਗਈਆਂ, ਇਕਵਿਪਮੈਂਟ ਦੇ ਦਿੱਤੀ ਗਈ ਹੈ, ਬਕਾਇਦਾ ਤੌਰ ਤੇ ਉਹਨਾਂ ਦੇ ਆਫਿਸ ਬਣ ਗਏ ਆ ਹੋਰ ਜ਼ਿਆਦਾ।
ਹੂੰ
ਸੋ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਕਿ ਇਹ ਕੀ ਹੋਊਗਾ, ਖਦਸ਼ਾ ਇਹ ਜ਼ਾਹਰ ਕੀਤਾ ਜਾ ਰਿਹਾ ਕਿ ਟਰੰਪ ਪ੍ਰਸ਼ਾਸਨ ਜਿਹੜਾ Asylum ਨੂੰ ਲੈ ਕੇ ਬਹੁਤ ਵੱਡਾ ਬਦਲਾਅ ਕਰਨਾ ਚਾਹੁੰਦਾ, Asylum ਦੇ ਕੇਸਾਂ ਨੂੰ ਜਲਦੀ ਤੋਂ ਜਲਦੀ ਖਤਮ ਕਰਕੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੇ ਪੂਰਨ ਤੌਰ ਤੇ ਰੋਕ ਲਾਉਣਾ ਚਾਹੁੰਦਾ, ਜਦ ਕਿ ਜਿਹੜੀ ਵਾਈਟ ਹਾਊਸ ਵਿੱਚ ਕਾਂਗਰਸ ਹੈਗੀ ਹੈ ਉਹ ਇਸ ਚੀਜ਼ ਤੋਂ ਖੁਸ਼ ਨਹੀਂ ਹੈਗੀ।
ਹੂੰ
ਉਹ ਚਾਹੁੰਦੇ ਆ ਕਿ ਇਹ ਹੱਕ ਹੈਗਾ ਲੋਕਾਂ ਦਾ ਤੇ ਇਹ ਕੰਟਰੀ ਜਿਹੜੀ ਹੈ ਯੂਨਾਈਟਿਡ ਸਟੇਟ ਜਿਹੜਾ ਹੈਗਾ ਆ ਇਹ ਹੱਕ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਿਸੇ ਕਾਰਨ ਕਰਕੇ ਆਪਣੀ ਕੰਟਰੀ ਦੇ ਵਿੱਚ ਸਤਾਏ ਹੋਏ ਆ, ਲਤਾੜੇ ਜਾ ਰਹੇ ਆ, ਜਿਹੜੇ ਉਹ ਲੋਕ ਜਿਹੜੇ ਘੱਟ ਗਿਣਤੀ ਲੋਕ ਨੇ, ਮੈਂ ਇਹ ਲਫ਼ਜ਼ ਕਹਿਣਾ ਚਾਹੁੰਦਾ ਸੀਗਾ, ਜਿਹੜੇ ਘੱਟ ਗਿਣਤੀ ਲੋਕ ਨੇ ਜਿਹੜੇ ਆਪਣੀਆਂ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਹੱਕ ਹਕੂਕ ਨਹੀਂ ਮਿਲਦੇ ਤੇ ਫਿਰ ਇੱਥੇ ਆਣ ਕੇ ਮਿਨੋਰਟੀ ਜਿਹੜੀ ਹੈ ਉਹ Asylum ਫਾਈਲ ਕਰਦੀ ਹੈਗੀ ਆ।
ਹੂੰ ਜੀ, ਮਿਨੋਰਟੀ ਪੀਪਲ ਜੀ।
ਪਰ ਮੈਨੂੰ ਲੱਗਦਾ ਕਿ ਟਰੰਪ ਪ੍ਰਸ਼ਾਸਨ ਜਿਹੜਾ ਉਹ ਇਸ ਨੂੰ ਖਤਮ ਕਰਕੇ ਤੇ ਇਸ ਨੂੰ ਠੰਡੇ ਬਸਤੇ ਵਿੱਚ ਪਾਉਣਾ ਚਾਹੁੰਦਾ ਤੇ ਜਲਦੀ ਤੋਂ ਜਲਦੀ ਤਾਂ ਹੀ ਇਹ ਲੱਗੇ ਹੋਏ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਐਪਲੀਕੇਸ਼ਨਾਂ ਇਹ ਡਿਮੋਲਿਸ਼ ਕੀਤੀਆਂ ਜਾਣ, ਖਤਮ ਕਰ ਦਿੱਤੀਆਂ ਜਾਣ ਤੇ ਲੋਕਾਂ ਨੂੰ ਇੱਥੋਂ ਡਿਪੋਰਟ ਕਰਤਾ ਜਾਵੇ।
ਬਿਲਕੁਲ ਜੀ, ਫਿਲਹਾਲ ਜਿਹੜੀ ਇਹ ਅੰਕੜੇ ਹੈਗੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ ਕਿ Asylum ਲੈਣ ਦੀ ਜਿਹੜੀ ਗਿਣਤੀ ਹੈ ਉਹ ਹਾਲਾਂਕਿ ਬਹੁਤ ਜ਼ਿਆਦਾ ਹੈਗੀ ਇੱਥੇ ਲੋਕਾਂ ਦੀ, ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਬਾਈਡਨ ਪ੍ਰਸ਼ਾਸਨ ਕਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਬਾਰਡਰ ਟੱਪ ਕੇ ਆਏ ਸੀਗੇ, ਤਾਂ ਪਰ ਹੁਣ ਜਿਹੜੀ ਜਿੰਨੇ ਦੇ ਤਰੀਕਾਂ ਵਗੈਰਾ ਪੈ ਰਹੀਆਂ ਨੇ, ਰੇਸ਼ੋ ਉਹਦੀ ਘਟ ਗਈ ਹੋਈ ਹੈ। Asylum ਗ੍ਰਾਂਟ ਹੋਣ ਦੀ ਜਿਹੜੀ ਦਰ ਹੈ, ਉਹ ਬਹੁਤ ਵੱਡੀ ਪੱਧਰ ਤੇ ਉਹਦੇ ਵਿੱਚ ਗਿਰਾਵਟ ਜਿਹੜੀ ਹੈ ਉਹ ਦਰਜ ਕੀਤੀ ਗਈ ਹੈਗੀ ਹੈ। ਤੇ ਹੋਰਨਾਂ ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ Prime Punjab TV. ਚੁੰਗਾਵਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਦਰਸ਼ਕਾਂ ਦੇ ਨਾਲ ਸਾਂਝ ਪਾਉਣ ਦੇ ਲਈ।
ਧੰਨਵਾਦ ਜੀ, ਧੰਨਵਾਦ।